ਇੱਕ ਸਾਲ ਤੁਸੀਂ ਉੱਥੇ ਬਹਿ ਗਏ ਦਿੱਲੀ ਤੇ 700 ਬੰਦਾ ਵੀ ਸ਼ਹੀਦ ਕਰਾਇਆ, ਮਸਲੇ ਜਿਉਂਦੇ ਤੋਂ ਹੈ।
ਤਿੰਨ ਖੇਤੀ ਵਿਰੋਧੀ ਕਾਲੇ ਕਾਨੂੰਨ ਉਹ ਵਾਪਸ ਕਰਾਉਣ ਤੇ ਘੋਲ ਸ਼ੁਰੂ ਹੋਇਆ ਸੀ, ਉਹ ਵਾਪਸ ਹੋਏ ਆ। ਜਿਨ੍ਹਾਂ ਰਾਹਾਂ ਰਾਹੀਂ ਆਏ ਸੀ ਉਹਨਾਂ ਰਾਹਾਂ ਰਾਹੀਂ ਹੋਏ ਆ, ਐ ਨਹੀਂ ਵੀ ਉਹਦਾ ਕੋਈ ਆਰਜੀ ਹੈ। ਠੀਕ ਹੈ, ਇਹ ਗੱਲ ਹੈ ਵੀ ਵਕਤੀ ਰੋਕਿਆ, ਪੱਕੇ ਤੌਰ ਤੇ ਨਹੀਂ ਰੁਕਿਆ। ਪੱਕੇ ਤੌਰ ਤੇ ਰੋਕਣ ਖਾਤਰ ਲਗਾਤਾਰ ਲੜਾਈ ਦੇ ਮੈਦਾਨ 'ਚ ਹੈ। ਤਿੰਨ ਥੜਿਆਂ ਦਾ ਤਾਂ ਵਿਸ਼ੇਸ਼ ਤੌਰ ਤੇ ਤੁਸੀਂ ਜ਼ਿਕਰ ਕੀਤਾ, ਇੱਕ SKM ਹੈ ਜਿਹੜਾ ਪਹਿਲੇ ਹੋਂਦ 'ਚ ਆਇਆ, ਉਹ ਆਪਦਾ ਸਰਗਰਮੀਆਂ ਦੇ ਹੀ ਰਿਹਾ। ਇੱਕ ਉਦੋਂ ਬਾਅਦ ਡੱਲੇਵਾਲ ਸਾਹਿਬ ਨੇ SKM ਬਣਾ ਲਿਆ, ਗੈਰ ਰਾਜਨੀਤਿਕ ਉਹਦਾ ਨਾਂ ਰੱਖ ਕੇ, ਉਹ ਦੂਜਾ ਹੋ ਗਿਆ। ਤੀਜਾ ਇੱਕ ਪਿਛਲੇ ਦਿਨਾਂ ਦੇ ਵਿੱਚ ਹੀ ਨਵਾਂ ਨਾਂ ਦਿੱਤਾ ਸਰਵਣ ਪੰਧੇਰ ਵਰਗਿਆਂ ਨੇ ਵੀ ਉਹ ਕਿਸਾਨ ਮਜ਼ਦੂਰ ਮੋਰਚਾ, ਉਹ ਬਣਾਤਾ। ਆਹ ਤਿੰਨ ਥੜੇ ਤਾਂ ਸਾਹਮਣੇ ਆ ਗਏ। 13 ਵਾਲਾ ਸੱਦਾ ਨਾ ਉਹ ਦੋ ਫਰੰਟਾਂ ਦਾ।
ਇਹਦਾ ਸਰਕਾਰ ਨੇ ਤਾਂ ਨਹੀਂ ਕਿਤੇ ਪਾਟੋ ਧਾੜ ਕਰਤੀਆਂ ਜਥੇਬੰਦੀਆਂ, ਜਾਂ ਇਹ ਹੈ ਵੀ ਚਲੋ ਥੋੜੇ ਥੋੜੇ ਵਖਰੇਵੇਂ ਹੈਗੇ, ਕੋਈ ਗੱਲ ਨਹੀਂ?
ਇਹ ਨੀਤੀ ਆ ਪਾੜੋ ਤੇ ਰਾਜ ਕਰੋ ਦੀ, ਇਹਨਾਂ ਨੇ ਵਿਰਸੇ ਚ ਲਈ ਹੋਈ ਹੈ ਉਹਨਾਂ ਤੋਂ, ਅੰਗਰੇਜ਼ਾਂ ਤੋਂ। ਅੰਗਰੇਜ਼ ਵੀ ਇਹੀ ਰਾਜ ਕਰਦੇ ਸੀ। ਜਦੋਂ ਕੋਈ ਲੋਕਾਂ ਦੀ ਗੱਲ ਕਰਦਾ ਹੈ ਉਹ ਜ਼ਬਰ ਨਾਲ ਦਬਾਉਂਦੇ ਆ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਸਰਕਾਰ ਆਪਕੇ ਦੁਆਰ, ਤੇ ਉਹ ਉਹਦੀ ਖਾਲੀ ਕੋਠੀ ਨਹੀਂ ਜਾਂਦੇ ਸੀ, ਉਹ ਤਾਂ ਵੜਨ ਨਹੀਂ ਦਿੱਤਾ। ਭੋਰਾ ਬਦਲਾ, ਕਿਹੜੀ ਗੱਲ 'ਚ ਬਦਲਾ? ਇੱਕ ਇੱਕ ਗੱਲ 'ਚ ਦਿਖਾ ਦੇਣ ਕਿਹੜਾ ਵਰਗ ਸੁਖੀ। ਅੱਜ ਸਾਰੇ ਵਰਗ ਸੜਕਾਂ ਤੇ ਆ। ਅਸੀਂ ਸਰਕਾਰ ਦੇ ਦੁਆਰ ਬੈਠੇ ਆ, ਇੱਥੇ DC ਰਾਹੀਂ ਆਪਦੀ ਗੱਲ ਕਹਿਣੀ ਹੈ। ਇਸ ਕਰਕੇ ਜੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਵੀ ਹੈ, ਇਹਦੀ ਪਰੇਸ਼ਾਨੀ ਦੀ ਜ਼ਿੰਮੇਵਾਰ ਸਰਕਾਰ ਹੈ। ਜਿਹੜਾ bhagwant mann ਚਾਹੁੰਦਾ ਨਾ ਵੀ ਮੈਂ ਗੱਲਾਂ ਬਾਤਾਂ ਨਾਲ ਸਾਰ ਦੂੰ, ਗੱਲਾਂ ਬਾਤਾਂ ਨਾਲ ਨਹੀਂ ਸਰਦਾ, ਇੱਕ ਪਾਸਾ ਉਹਨੂੰ ਕਰਨਾ ਪਊ। ਉਹਦੇ ਵਾਸਤੇ ਹਾਲਤ ਪੈਦਾ ਕਰਾਂਗੇ, ਚਾਹੇ ਤਾਂ ਕੁੱਟ ਲਾ ਭਰਾ ਮੇਰੇ, ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨਾ ਪੈਂਦਾ, ਤੇ ਚਾਹੇ ਸਾਡੀਆਂ ਗੱਲਾਂ ਮੰਨ ਲਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ punjabi lok channel ਦੇ ਨਾਲ। ਤੇ ਅਸੀਂ ਖੜੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੇ ਨਾਲ ਕਚਹਿਰੀਆਂ ਦੇ ਸਾਹਮਣੇ। ਉਹ ਸਾਹਮਣੇ ਤੁਸੀਂ ਕਚਹਿਰੀਆਂ ਦੇਖ ਰਹੇ ਹੋ ਤੇ BKU Ugrahan ਜਥੇਬੰਦੀ ਵੱਲੋਂ 5 ਰੋਜ਼ਾ ਜਿਹੜਾ ਧਰਨਾ ਲਾਇਆ ਜਾ ਰਿਹਾ ਹੈ। ਅਸੀਂ ਇਹ ਧਰਨੇ ਬਾਰੇ ਵੀ ਸਮਝਾਂਗੇ। ਸਾਡੇ ਨਾਲ ਹੋਣਗੇ BKU Ugrahan ਦੇ ਜ਼ਿਲ੍ਹਾ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ ਤੇ ਹੋਰ ਜਿਹੜੇ ਮਸਲੇ ਹੈਗੇ, ਜਿਵੇਂ ਦੂਸਰੀਆਂ ਜਥੇਬੰਦੀਆਂ 13 ਨੂੰ ਪ੍ਰੋਗਰਾਮ ਕਰ ਰਹੀਆਂ, ਕਿਸਾਨੀ ਦੇ ਮਸਲੇ ਕਿਉਂ ਨਹੀਂ ਹੱਲ ਹੋ ਰਹੇ, ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਇਹਨਾਂ ਤੋਂ ਸਮਝਾਂਗੇ। ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਤੇ ਸਭ ਤੋਂ ਪਹਿਲਾਂ ਲੋਕਾਂ ਦਾ ਤਾਂ ਇਹੀ ਹੁੰਦਾ ਸਵਾਲ ਵੀ ਯਾਰ ਇੱਕ ਸਾਲ ਤੁਸੀਂ ਉੱਥੇ ਬਹਿ ਗਏ ਦਿੱਲੀ ਤੇ 700 ਬੰਦਾ ਵੀ ਸ਼ਹੀਦ ਕਰਾਇਆ, ਮਸਲੇ ਜਿਉਂਦੇ ਤੋਂ ਹੈ।
ਨਹੀਂ ਦੇਖੋ, ਜਿਹਨੇ ਕਹਿਣਾ ਹੈ ਉਹਦਾ ਤਾਂ ਮੂੰਹ ਨਹੀਂ ਫੜਿਆ ਜਾ ਸਕਦਾ।
ਹੂੰ ਹੂੰ
ਮਸਲੇ ਜਿਉਂਦੀ ਤਿਉਂ ਨਹੀਂ।
ਹੂੰ
ਸਵਾਲ ਇਸ ਗੱਲ ਦਾ ਵੀ ਜਦੋਂ ਦਿੱਲੀ ਅੰਦੋਲਨ ਸ਼ੁਰੂ ਹੋਇਆ ਸੀ, ਕਿਹੜੀ ਗੱਲ ਤੇ ਹੋਇਆ ਸੀ ਸ਼ੁਰੂ? ਤਿੰਨ ਖੇਤੀ ਵਿਰੋਧੀ ਕਾਲੇ ਕਾਨੂੰਨ ਉਹ ਵਾਪਸ ਕਰਾਉਣ ਤੇ ਘੋਲ ਸ਼ੁਰੂ ਹੋਇਆ ਸੀ। ਉਹ ਵਾਪਸ ਹੋਏ ਆ, ਜਿਨ੍ਹਾਂ ਰਾਹਾਂ ਰਾਹੀਂ ਆਏ ਸੀ ਉਹਨਾਂ ਰਾਹਾਂ ਰਾਹੀਂ ਹੋਏ ਆ, ਆਏ ਨਹੀਂ ਵੀ ਉਹਦਾ ਕੋਈ ਆਰਜੀ ਹੈ। ਦੇਖੋ, ਜਦੋਂ ਉਹਨਾਂ ਨੇ 19 ਨਵੰਬਰ ਨੂੰ PM ਸਾਹਿਬ ਨੇ ਐਲਾਨ ਕਰਤਾ ਸੀਗਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਉੱਤੇ, ਗੁਰਪੁਰਬ ਵਾਲੇ ਦਿਨ, ਤੇ ਨਾਲ ਹੀ ਐਲਾਨ ਆਪੇ ਹੀ ਕਰਤਾ ਵੀ ਹੁਣ ਕਿਸਾਨ ਉੱਠ ਕੇ ਚਲੇ ਜਾਣ। ਉਦੋਂ ਜਿਹੜਾ ਐਸਕੇਐਮ ਅਗਵਾਈ ਕਰ ਰਿਹਾ ਸੀ, ਉਹਨਾਂ ਨੇ ਸੋਚਿਆ ਵੀ ਐਂ ਕਿਵੇਂ ਉੱਠ ਕੇ ਵਗ ਜੀਏ, ਸਾਨੂੰ ਪਤਾ ਇਹ ਕਾਲੇ ਕਾਨੂੰਨ ਕਿਵੇਂ ਆਏ। ਪਹਿਲਾਂ ਆਰਡੀਨੈਂਸ ਦੇ ਰੂਪ ਦੇ ਵਿੱਚ ਆਏ, ਫਿਰ ਉਹ ਲੋਕ ਸਭਾ 'ਚ ਪਾਸ ਹੋਏ, ਫਿਰ ਰਾਸ਼ਟਰਪਤੀ ਦੀ ਮੋਹਰ ਲੱਗੀ।
ਜੀ।
ਹੁਣ ਜਿੰਨਾ ਚਿਰ ਇਹਨੂੰ ਲੋਕ ਸਭਾ 'ਚ ਪੇਸ਼ ਕਰਕੇ, ਲੋਕ ਸਭਾ 'ਚੋਂ ਪਾਸ ਕਰਕੇ, ਰਾਸ਼ਟਰਪਤੀ ਦੀ ਮੋਹਰ ਲਵਾ ਕੇ ਇਹਨੂੰ ਰੱਦ ਨਹੀਂ ਕਰਾ ਕੇ ਆਉਂਦੇ, ਓਨਾ ਚਿਰ ਨਹੀਂ ਜਾਂਦੇ।
ਹੂੰ
ਐਲਾਨ ਕੀਤਾ, ਉਹ ਉਵੇਂ ਹੋਇਆ। ਉਹ ਦੇਖੋ, ਇੱਕ ਗੱਲ ਅੱਡ ਹੈ ਵੀ ਉਹ ਕੇਰਾਂ ਭਾਵੇਂ ਵਕਤੀ ਤੌਰ ਤੇ ਅਸੀਂ ਕਹਿੰਦੇ ਆ ਵੀ ਉਹ ਰੱਦ ਹੋ ਗਏ, ਪਰ ਉਹਨਾਂ ਦੀ ਨੀਤ ਨਹੀਂ ਬਦਲੀ, ਉਹ ਟੇਢੇ ਢੰਗਾਂ ਨਾਲ ਲਿਆ ਰਹੇ ਆ। ਐਂ ਤਾਂ ਤੁਹਾਡੀ ਗੱਲ ਠੀਕ ਹੈ ਗੱਲ ਵੀ ਉਹ ਹੋਰ ਢੰਗਾਂ ਨਾਲ, ਜਿਵੇਂ ਆਪਾਂ ਆਮ ਕਹਿੰਦੇ ਹੁੰਦੇ ਆ ਪੰਜਾਬੀ ਦੀ ਕਹਾਵਤ ਆ ਵੀ ਪਿੱਛੇ ਦੀ ਕੰਨ ਫੜ ਲੈਂਦੇ ਆ, ਸਿੱਧਾ ਖੜਨ ਦੀ ਬਜਾਏ। ਐਂ ਤਾਂ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਉਹਨਾਂ ਨੀਤੀਆਂ ਨੂੰ ਲਾਗੂ ਕਰਨ ਦਾ, ਪਰ ਇਹਨੂੰ ਕੋਈ ਐਂ ਨਹੀਂ ਕਹਿ ਸਕਦਾ, ਦੁਨੀਆ ਦਾ ਇਤਿਹਾਸ ਰਚਿਆ ਵੀ ਉਹਦੇ 'ਚ ਫਾਇਦਾ ਨਹੀਂ ਹੋਇਆ। ਫਾਇਦਾ ਬਹੁਤ ਵੱਡਾ ਹੋਇਆ। ਇੱਕ ਵਾਰੀ ਵੱਡੀ ਰੋਕ, ਜਿਹੜਾ ਵੱਡਾ ਹਮਲਾ ਸੀ, ਰੋਟੀ ਤੇ ਹਮਲਾ ਸੀ, ਇਸ ਕਰਕੇ ਸਾਰੇ ਲੋਕ ਆਏ ਇਹਦੇ ਤੇ, ਉਹ ਹਮਲਾ ਵੱਡਾ ਰੋਕਿਆ ਇੱਕ ਵਾਰੀ। ਠੀਕ ਹੈ, ਇਹ ਗੱਲ ਆ ਵੀ ਵਕਤੀ ਰੋਕਿਆ, ਪੱਕੇ ਤੌਰ ਤੇ ਨਹੀਂ ਰੁਕਿਆ। ਪੱਕੇ ਤੌਰ ਤੇ ਰੋਕਣ ਖਾਤਰ ਲਗਾਤਾਰ ਲੜਾਈ ਦੇ ਮੈਦਾਨ 'ਚ ਹੈ। ਦੇਖੋ, ਦਿੱਲੀ ਅੰਦੋਲਨ ਮੁਲਤਵੀ ਕੀਤਾ, ਵਾਪਸ ਤਾਂ ਲਿਆ ਨਹੀਂ ਸੀ। ਉਹ ਅੱਡ ਅੱਡ ਸ਼ਕਲਾਂ 'ਚ ਘੋਲ ਜਾਰੀ ਹੈ। ਐਸਕੇਐਮ ਰੋਜ਼ ਸੱਦੇ ਦਿੰਦਾ, ਹਰ ਮਹੀਨੇ ਕੋਈ ਨਾ ਕੋਈ ਐਸਕੇਐਮ ਦਾ ਮੁਲਕ ਪੱਧਰਾ ਸੱਦਾ ਹੁੰਦਾ। ਪਿਛਲੇ ਦਿਨੀ ਟਰੈਕਟਰ ਮਾਰਚ ਦਾ ਕਿੱਡਾ ਵੱਡਾ ਸੱਦਾ ਦਿੱਤਾ 26 ਜਨਵਰੀ ਨੂੰ।
ਤੇ ਜਿਹੜਾ ਹੁਣ ਤੁਸੀਂ 5 ਰੋਜ਼ਾ ਲਾਇਆ ਇੱਥੇ ਬਠਿੰਡਾ ਦੀ ਜਿਹੜੀ ਮੇਨ ਰੋਡ ਰੋਕੀ ਹੋਈ ਹੈ, ਹੁਣ ਕੀ ਮੇਨ ਹੈਗਾ ਤੁਹਾਡਾ ਮਸਲਾ ਪੰਜਾਬ ਸਰਕਾਰ?
ਇਹ ਸਾਡੀ ਜਥੇਬੰਦੀ ਵੱਲੋਂ, ਬੀਕੇਯੂ ਏਕਤਾ ਉਗਰਾਹਾਂ ਵੱਲੋਂ ਹੈ। ਇਹਦੇ ਵਿੱਚ ਸਾਡਾ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਮੰਗਾਂ, ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ, ਪੰਜਾਬ ਸਰਕਾਰ ਦੇ ਨਾਲ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ।
ਜੀ।
ਉਹਦੇ ਵਿੱਚ ਖਾਸ ਕਰਕੇ ਜਿਵੇਂ ਆਉਂਦਿਆਂ ਸਾਰ bhagwant mann ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਖੇਤੀ 'ਚ ਵੀ ਬਦਲਾਅ ਲੈ ਕੇ ਆਵਾਂਗੇ, ਜਿਵੇਂ ਹੁਣ ਕੁੱਲ ਬਦਲਾਅ ਦੀ ਗੱਲ ਕੀਤੀ ਉਹਨਾਂ ਨੇ, ਖੇਤੀ ਨੀਤੀ ਬਣਾ ਕੇ ਬਣਾਵਾਂਗੇ। ਖੇਤੀ ਨੀਤੀ ਬਣਾਉਣ ਦਾ ਸਵਾਲ ਹੋ ਗਿਆ, ਹਰ ਖੇਤ ਦੇ ਵਿੱਚ ਨਹਿਰੀ ਪਾਣੀ ਪੁੱਜਦਾ ਕਰਨਾ, ਕਰਜ਼ਿਆਂ ਤੋਂ ਮੁਕਤੀ ਕਰਨੀ, ਜ਼ਮੀਨ ਦੀ ਤੋੜ ਪੂਰੀ ਕਰਨੀ ਤੇ ਸਾਰੇ ਕਿਰਤੀ ਲੋਕਾਂ ਨੂੰ ਰੁਜ਼ਗਾਰ ਦੇਣਾ। ਐਡਾ ਵੱਡਾ ਮਸਲਾ ਹੈ ਖੇਤੀ ਨੀਤੀ ਦਾ। ਅਸੀਂ ਮੰਗ ਪਹਿਲੀ ਇਹ ਪਾਈ ਹੈ ਵੀ ਪੰਜਾਬ ਸਰਕਾਰ ਆਪਦੇ ਵਾਅਦੇ ਮੁਤਾਬਕ ਖੇਤੀ ਨੀਤੀ ਬਣਾਵੇ। ਉਦੋਂ ਆਉਂਦਿਆਂ ਸਾਰ ਤਾਂ ਉਹਨੇ ਬਹੁਤ ਚੱਕਵੇਂ ਪੈਰੀ ਹੋਏ ਸੀ, ਕਮੇਟੀ ਵੀ ਬਣਾਤੀ ਸੀ, ਉਹਦੇ ਤੇ ਸੁਝਾਅ ਵੀ ਲਏ, ਸੁਝਾਅ ਲੈ ਕੇ ਸਾਡੀ ਜਥੇਬੰਦੀ ਤੋਂ ਵੀ ਸੁਝਾਅ ਮੰਗਿਆ ਸੀ, ਲਿਖਤੀ ਖਰੜਾ ਦੇ ਕੇ ਆਏ। ਪਰ ਉਦੋਂ ਬਾਅਦ 2 ਸਾਲ ਹੋ ਗਏ, ਠੰਡੇ ਬਸਤੇ ਚ ਪਾਤਾ ਚੱਕ ਕੇ।
ਸਗੋਂ ਇਹ ਉਲਟਾ ਕਰਤਾ, ਅਮਰੀਕਾ ਦੀ ਕੰਪਨੀ ਨੂੰ ਕਰੋੜਾਂ ਰੁਪਈਆ bhagwant mann ਦੀ ਸਰਕਾਰ ਨੇ ਸੰਭਾਤਾ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਖਜ਼ਾਨੇ ਚੋਂ, ਅੱਗੇ ਹੁਣ ਸੁਝਾਅ ਦੇਊਗੀ ਅਮਰੀਕਾ ਦੀ ਕੰਪਨੀ। ਭਲਾ ਹੁਣ ਅਮਰੀਕਾ ਦੀ ਕੰਪਨੀ ਸੁਝਾਅ ਦੇਊ? ਇਸ ਕਰਕੇ ਅਸੀਂ ਖੇਤੀ ਨੀਤੀ ਬਣੇ, ਖੇਤੀ ਨੀਤੀ ਇਹੋ ਜਿਹੀ ਬਣੇ ਸੰਸਾਰ ਬੈਂਕ ਤੋਂ, ਸੰਸਾਰ ਵਪਾਰ ਜਥੇਬੰਦੀ ਤੋਂ, ਕਾਰਪੋਰੇਟ ਘਰਾਣਿਆਂ ਤੋਂ, ਸਾਮਰਾਜੀ ਮੁਲਕਾਂ ਤੋਂ ਖੇਤੀ ਮੁਕਤ ਹੋਵੇ, ਖੇਤੀ ਤਾਂ ਵਿਕਾਸ ਕਰੂਗੀ। ਅਗਲਾ ਨਾਲ ਮੁੱਦਾ ਸੀ ਜ਼ਮੀਨਾਂ ਦਾ, ਇਹਦੇ ਨਾਲ ਜੋੜਿਆ ਹੋਇਆ ਵੀ ਜ਼ਮੀਨਾਂ ਦੀ ਜਿਹੜੀ ਕਾਣੀ ਵੰਡ ਆ ਉਹ ਦੂਰ ਹੋ ਕੇ ਜ਼ਮੀਨ ਦੀ ਤੋੜ ਪੂਰੀ ਕਰੋ ਸਭ ਦੇ ਲੋਕਾਂ ਦੀ। ਹੋਰ ਜ਼ਮੀਨਾਂ ਦੇ ਕਿੰਨੇ ਮਸਲੇ ਆ ਉਹ ਨਾਲ ਜੋੜੇ ਹੋਏ ਆ। ਆਈਂ ਕਰਜ਼ਿਆਂ ਦਾ ਮੁੱਦਾ, ਸਸਤੇ ਕਰਜ਼ੇ ਮਿਲਣ, ਖੁਦਕਸ਼ੀ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਮਿਲੇ। ਆਈਂ ਅਸੀਂ ਜਿਵੇਂ ਪਰਿਵਾਰ ਬੈਠੇ ਉੱਥੇ ਦਿੱਲੀ ਅੰਦੋਲਨ ਦੇ ਸ਼ਹੀਦ, ਸਰਕਾਰ ਕੋਲੇ ਅੰਕੜਾ ਆਇਆ ਹੋਇਆ, 19 ਤਰੀਕ ਨੂੰ ਸੀਐਮ ਸਾਹਿਬ ਮੰਨ ਚੁੱਕਿਆ ਵੀ ਅਸੀਂ ਭਾਈ ਉਹਨਾਂ ਪਰਿਵਾਰਾਂ ਨੂੰ ਕੁਝ ਮਹੀਨਿਆਂ ਦੇ ਅੰਦਰ ਹੀ ਦੇ ਦਿਆਂਗੇ। ਹਜੇ ਵੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਰਿਵਾਰ ਜਿਹੜੇ ਖੁੱਡੀਆਂ ਆਪਦਾ ਮੋਰਚਾ ਲਾਈ ਬੈਠੇ ਆ ਖੇਤੀ ਮੰਤਰੀ ਦੇ ਦਰ ਮੂਹਰੇ। ਸਗੋਂ ਉਲਟਾ ਉਸ ਪਿੰਡ ਤੇ ਦਬਾਅ ਪਾਇਆ ਜਾ ਰਿਹਾ ਵੀ ਇਹਨਾਂ ਦਾ ਧਰਨਾ ਚੁਕਾਓ। ਉਹਨਾਂ ਦੀ ਗੱਲਾਂ ਮੰਨਣ ਦੀ ਦੂਰ ਦੀ ਗੱਲ, ਉਹ ਸਾਡਾ ਮੁੱਦਾ ਵਿੱਚ ਲਿਆ ਹੋਇਆ ਵੀ ਜਿੰਨੇ ਉਹ ਕਿਸਾਨ ਉਹ ਪਰਿਵਾਰ ਰਹਿੰਦੇ ਆ ਸ਼ਹੀਦਾਂ ਦੇ, ਜਿਨ੍ਹਾਂ ਨੂੰ ਕੰਪਨਸੇਸ਼ਨ ਵੀ ਰਹਿੰਦੀ ਹੈ, ਪੈਸੇ ਮਿਲਣ ਵਾਲੇ ਮੁਆਵਜ਼ਾ ਹੈ ਜਾਂ ਨੌਕਰੀਆਂ ਤੋਂ ਵੀ ਰਹਿੰਦੇ, ਉਹਨਾਂ ਨੂੰ ਪੂਰੀਆਂ ਕਰੋ।
ਤੇ ਕੁਝ ਜਥੇਬੰਦੀਆਂ ਜਿਵੇਂ 13 ਨੂੰ ਜਾ ਰਹੀਆਂ, ਕੂਚ ਕਰ ਰਹੀਆਂ ਦਿੱਲੀ ਬਾਹਰ, ਤਾਂ ਜਿਵੇਂ ਹੁਣ ਤੁਸੀਂ ਇੱਥੇ ਬੈਠੇ ਹੋ, ਇਹ ਕਿਵੇਂ ਲੱਗਦਾ, ਵਖਰੇਵਾਂ ਕਿਵੇਂ ਦੇਖਦੇ ਹੋ?
ਦੇਖੋ, ਇਹ ਵਖਰੇਵਾਂ ਇਹ ਅੱਡ ਅੱਡ ਥੜੇ ਨਾ ਇੱਥੇ ਊਂ ਪਹਿਲਾਂ ਵੀ ਸੀਗੇ, ਪਹਿਲਾਂ ਇੱਕ ਮੰਚ ਤੇ ਇਕੱਠੇ ਹੋ ਕੇ ਐਸਕੇਐਮ ਦੀ ਅਗਵਾਈ 'ਚ ਸਾਰੇ ਇਕੱਠੇ ਹੋ ਗਏ। ਹੁਣ ਅੱਜ ਇੱਥੇ 4-5 ਥੜੇ ਮੁਲਕ ਪੱਧਰ ਤੇ ਬਣ ਗਏ। ਤਿੰਨ ਥੜਿਆਂ ਦਾ ਤਾਂ ਵਿਸ਼ੇਸ਼ ਤੌਰ ਤੇ ਤੁਸੀਂ ਜ਼ਿਕਰ ਕੀਤਾ, ਇੱਕ ਐਸਕੇਐਮ ਹੈ ਜਿਹੜਾ ਪਹਿਲੇ ਹੋਂਦ 'ਚ ਆਇਆ, ਉਹ ਆਪਦਾ ਸਰਗਰਮੀਆਂ ਦੇ ਹੀ ਰਿਹਾ। ਇੱਕ ਉਦੋਂ ਬਾਅਦ ਡੱਲੇਵਾਲ ਸਾਹਿਬ ਨੇ ਐਸਕੇਐਮ ਬਣਾ ਲਿਆ ਗੈਰ ਰਾਜਨੀਤਿਕ, ਉਹਦਾ ਨਾਂ ਰੱਖ ਕੇ, ਉਹ ਦੂਜਾ ਹੋ ਗਿਆ। ਤੀਜਾ ਇੱਕ ਪਿਛਲੇ ਦਿਨਾਂ ਦੇ ਵਿੱਚ ਹੀ ਨਵਾਂ ਨਾਂ ਦਿੱਤਾ ਸਰਵਣ ਪੰਧੇਰ ਵਰਗਿਆਂ ਨੇ ਵੀ ਉਹ ਕਿਸਾਨ ਮਜ਼ਦੂਰ ਮੋਰਚਾ
KKM।
ਉਹ ਬਣਾਤਾ। ਆਹ ਤਿੰਨ ਥੜੇ ਤਾਂ ਸਾਹਮਣੇ ਆ ਗਏ। ਇਸ ਕਰਕੇ ਜਾਣੀ ਉਹ ਇਹ ਜਿਹੜਾ 13 ਵਾਲਾ ਸੱਦਾ ਨਾ, ਉਹ ਦੋ ਫਰੰਟਾਂ ਦਾ।
ਅੱਛਾ,
ਹਾਂ, ਜਿਹੜਾ KMM ਹੈ ਤੇ ਇੱਧਰ ਗੈਰ ਰਾਜਨੀਤਿਕ SKM ਹੈ।
ਇਹਦਾ ਸਰਕਾਰ ਨੇ ਤਾਂ ਨਹੀਂ ਕਿਤੇ ਪਾਟੋ ਧਾੜ ਕਰਤੀਆਂ ਜਥੇਬੰਦੀਆਂ, ਜਾਂ ਇਹ ਹੈ ਵੀ ਚਲੋ ਥੋੜੇ ਥੋੜੇ ਵਖਰੇਵੇਂ ਹੈਗੇ, ਕੋਈ ਗੱਲ ਨਹੀਂ?
ਦੇਖੋ, ਸਰਕਾਰਾਂ ਨੇ ਕਰਨਾ ਹੀ ਹੁੰਦਾ, ਸਰਕਾਰਾਂ ਨੇ ਤਾਂ ਇਹ ਨੀਤੀ ਆ ਪਾੜੋ ਤੇ ਰਾਜ ਕਰੋ ਦੀ, ਇਹਨਾਂ ਨੇ ਵਿਰਸੇ ਚ ਲਈ ਹੋਈ ਹੈ ਉਹਨਾਂ ਤੋਂ, ਅੰਗਰੇਜ਼ਾਂ ਤੋਂ। ਅੰਗਰੇਜ਼ ਵੀ ਇਹੀ ਰਾਜ ਕਰਦੇ ਸੀ। ਸਾਡੇ ਜ਼ਿਆਦਾ ਇਤਿਹਾਸ ਇੱਕ ਵਾਰੀ ਮੈਂ ਕਦੇ ਕਦੇ ਸੁਣਦਾ ਹੁੰਦਾ, ਜਦੋਂ ਸਰਾਭਾ ਜੀ ਨੂੰ, ਹਰਦਿਆਲ ਐਮਏ ਨੂੰ ਕਹਿੰਦੇ, ਜਦੋਂ ਐਮਏ ਦਾ ਪੇਪਰ ਸੀਗਾ, ਉਹਦੇ ਤੇ ਲਿਖਤਾ ਵੀ ਰਾਜਨੀਤੀ ਕਿਵੇਂ ਚੱਲਦੀ ਹੈ। 3 ਘੰਟਿਆਂ ਦਾ ਸਮਾਂ ਸੀ, ਕਹਿੰਦਾ ਮੈਨੂੰ 5 ਮਿੰਟ ਪਹਿਲਾਂ ਜਗਾ ਦਿਓ, ਮੈਨੂੰ ਤਾਂ ਸੌਂ ਲੈਣ ਦਿਓ। ਸਾਰੀ ਦੁਨੀਆ ਦਾ ਜ਼ੋਰ ਲੱਗਿਆ ਹੋਇਆ ਵੀ ਹੈਰਾਨ ਆ ਯਾਰ। ਉਹਨੇ ਉੱਠਣ ਸਾਰ 5 ਮਿੰਟਾਂ 'ਚ ਉਹਦਾ ਲਿਖਿਆ ਕਿ ਜਵਾਬ ਉਸ ਪ੍ਰਸ਼ਨ ਦਾ, ਕਹਿੰਦਾ ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ।
ਇਹ ਪਾੜਦੇ ਉਹਨਾਂ ਦਾ ਕੰਮ ਹੈ, ਪਾੜਨਗੇ। ਇਹ ਤਾਂ ਅਸੀਂ ਸੋਚਣਾ ਹੈ ਵੀ ਜਿਹੜੀ ਗੱਲ ਨਾਲ ਸਾਡੀ ਏਕਤਾ ਨੂੰ ਢਾਹ ਲੱਗਦੀ ਉਹ ਤੋਂ ਗੁਰੇਜ਼ ਕਰੀਏ, ਜਿਹੜੀ ਗੱਲ ਸਾਨੂੰ ਇਕੱਠਿਆਂ ਕਰਦੀ ਹੈ ਉਹਨੂੰ ਤੋਂ ਵੱਧ ਦਾਬਦੇ ਜੇ। ਇਸ ਕਰਕੇ ਤੁਹਾਡੀ ਗੱਲ ਕਿਤੇ ਨਾ ਕਿਤੇ ਹੈਗੀ ਆ। ਇਹ ਸਰਕਾਰਾਂ ਇਹ ਕੰਮ ਕਰਦੀਆਂ ਹੁੰਦੀਆਂ, ਸਰਕਾਰਾਂ ਨੇ ਕਰਨਾ, ਇਹ ਤਾਂ ਅਸੀਂ ਦੇਖਣਾ ਹੈ। ਉਹ ਜੇ ਵੀਰ ਕਿਸੇ ਨੂੰ ਕੋਈ ਭੁਲੇਖਾ ਉਹ ਕੱਢ ਲੈਣਗੇ ਆਪਦਾ।
ਤੇ bhana sidhu ਵਾਲਾ ਮਸਲਾ ਤੁਸੀਂ ਸਾਰਾ ਜਾਣੀ ਜਾਣੀ ਹੈਗੇ ਹੋ ਇਸ ਗੱਲ ਤੇ, ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ? ਹੁਣ ਨਵਾਂ ਹੋਰ ਪਰਚਾ ਕਰਤਾ।
ਦੇਖੋ, ਸਰਕਾਰ ਇਹ ਤਾਂ ਕੋਈ ਰੌਲਾ ਨਹੀਂ, ਜ਼ਬਰ ਤੇ ਉਤਰੀ ਹੋਈ ਹੈ। ਇੱਕ ਭੁਲੇਖਾ ਉਹਨਾਂ ਨੂੰ ਵੀ ਜ਼ਬਰ ਨਾਲ ਕਦੇ ਕੋਈ ਲਹਿਰਾਂ ਨਹੀਂ ਦਬਦੀਆਂ ਹੁੰਦੀਆਂ, ਤੇ ਜਦੋਂ ਕੋਈ ਨੌਜਵਾਨੀ ਉੱਠਦੀ ਹੈ, ਜਦੋਂ ਕੋਈ ਲਹਿਰਾਂ ਉੱਠਦੀਆਂ, ਇਹਨਾਂ ਨੇ ਜ਼ਬਰ ਕਰਨਾ ਹੁੰਦਾ, ਉਹਦੀ ਕੜੀ ਹੈ ਇਹ। ਜਦੋਂ ਕੋਈ ਲੋਕਾਂ ਦੀ ਗੱਲ ਕਰਦਾ ਹੈ, ਉਹ ਜ਼ਬਰ ਨਾਲ ਦਬਾਉਂਦੇ ਹੈ, ਲੋਕਾਂ ਨੇ ਉੱਠਣਾ ਹੁੰਦਾ ਹੈ। ਜ਼ਬਰ ਅੰਗਰੇਜ਼ਾਂ ਨੇ ਕਿਹੜਾ ਥੋੜਾ ਕਰਿਆ ਸੀ, ਜਦੋਂ ਆਜ਼ਾਦੀ ਦੀ ਲਹਿਰ ਨੂੰ ਦਬਾਉਣ ਖਾਤਰ ਜਲਿਆਂਵਾਲਾ ਬਾਗ ਸੈਂਕੜਿਆਂ ਸ਼ਹੀਦ ਕਰਕੇ ਕਹਿੰਦੇ ਖੂਹ ਭਰਤਾ ਸੀ, ਪਰ ਲਹਿਰ ਰੁਕ ਗਈ? ਨਹੀਂ ਰੁਕਦੀ। ਉਦੋਂ ਬਾਅਦ ਇੱਥੇ ਖੜਕੂਵਾਦ ਦਾ ਦੌਰ ਚੱਲਿਆ। ਉਹਨਾਂ ਸਾਡੇ ਨੌਜਵਾਨਾਂ ਤੇ, ਠੀਕ ਆ ਭਾਵੇਂ ਉਸ ਪਾਲਿਸੀ ਨਾਲ ਸਾਡੀ ਸਹਿਮਤੀ ਹੋਵੇ ਜਾਂ ਨਾ ਹੋਵੇ, ਇਹ ਅੱਡ ਮਾਮਲਾ ਹੈ, ਪਰ ਜ਼ਬਰ ਨਾਲ ਕਦੇ ਕੋਈ ਲਹਿਰ ਦਬੀ ਹੈ? ਇਹ ਉਹੋ ਜਿਹਾ ਮਾਮਲਾ, ਇਹ ਭੁਲੇਖੇ 'ਚ ਆ ਸਰਕਾਰ। ਉਹਨਾਂ ਨੌਜਵਾਨਾਂ ਦੀ ਗੱਲ ਸੁਣੇ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਸਰਕਾਰ ਆਪ ਕੇ ਦੁਆਰ, ਤੇ ਉਹ ਉਹਦੀ ਖਾਲੀ ਕੋਠੀ ਨਹੀਂ ਜਾਂਦੇ ਸੀ, ਉਹਦੇ ਤਾਂ ਵੜਨ ਨਹੀਂ ਦਿੱਤਾ, ਉਹ ਗੱਲ ਦਾ ਕੀ ਬਣ ਗਿਆ ਉਹਦਾ? ਸੋ ਇਸ ਕਰਕੇ ਜ਼ਬਰ ਦਾ ਮਾਮਲਾ ਹੈ, ਇੱਥੋਂ ਸਰਕਾਰ ਨੂੰ ਆਵਾਜ਼ ਆਉਣਾ ਚਾਹੀਦਾ। ਹਰ ਲੜਦੇ ਬੰਦੇ ਦੀ ਗੱਲ ਸੁਣਨੀ ਚਾਹੀਦੀ ਹੈ, ਉਹਦੀ ਤਸੱਲੀ ਕਰਾਵੇ। ਤੇ ਜਿੱਥੋਂ ਤੱਕ ਐਜੀਟੇਸ਼ਨ ਦਾ ਸਵਾਲ ਹੈ, ਸਭ ਨੂੰ ਹੈਗਾ ਵੀ ਐਜੀਟੇਸ਼ਨ ਕਰਨਾ ਅਧਿਕਾਰ ਹੈ, ਹੱਕ ਹੈ, ਮੌਲਿਕ ਅਧਿਕਾਰ ਹੈ, ਸਾਨੂੰ ਸੰਵਿਧਾਨ ਆਗਿਆ ਦਿੰਦਾ।
ਤਾਂ ਜਿਵੇਂ ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਸੀਗੇ ਵੀ ਮੈਂ ਆਮ ਘਰ ਦਾ ਮੁੰਡਾ ਹਾਂ, ਵੀ ਜਿਹੜੀ ਆਮ ਲੋਕਾਂ ਦੀ ਗੱਲ ਸੁਣੀ ਜਾਊਗੀ, ਤੁਸੀਂ ਕੀ ਫਰਕ ਸਮਝਦੇ ਹੋ? ਅਕਾਲੀ ਦਲ ਆਈ, ਕਾਂਗਰਸ ਆਏ, ਸਾਰੇ ਕਿਵੇਂ ਦੇਖਦੇ ਹੋ?
ਕਰਵਾ ਦਿਓ, ਦੁਬਾਰਾ ਕਰਿਓ।
ਵੀ ਜਿਵੇਂ bhagwant mann ਸਾਹਿਬ ਕਹਿੰਦੇ ਸੀ ਮੈਂ ਆਮ ਘਰ ਦਾ ਮੁੰਡਾ ਤੇ ਆਮ ਲੋਕਾਂ ਦੀ ਜਿਹੜਾ ਹੈਗਾ ਮੈਂ ਫਾਇਦਾ ਕਰੂੰਗਾ ਕਿਸਾਨਾਂ ਮਜ਼ਦੂਰਾਂ ਦਾ, ਜਿਵੇਂ ਅਕਾਲੀ ਦਲ ਦੀ ਸਰਕਾਰ ਆਈ, ਕਾਂਗਰਸ ਆਈ ਜਾਂ ਹੁਣ, ਤੁਸੀਂ ਕੀ ਫਰਕ ਸਮਝਦੇ ਹੋ?
ਹਾਂ ਹਾਂ ਹਾਂ, ਆ ਗਈ ਆ ਗਈ, ਠੀਕ।
ਕੋਈ ਫਰਕ ਹੈਗਾ ਤੁਹਾਨੂੰ ਲੱਗਦਾ?
ਦੇਖੋ, ਇੱਕ ਨਾ ਪੰਜਾਬੀ ਦੀ ਕਹਾਵਤ ਆ, ਤੁਸੀਂ ਮੀਡੀਆ ਵਾਲਿਓ ਸਾਡੇ ਨਾਲੋਂ ਵੱਧ ਸਿਆਣੇ ਹੋ, ਪੜ੍ਹੇ ਲਿਖੇ ਹੋ, ਠੀਕ ਹੈ, ਤਜਰਬੇ ਦੇ ਤੌਰ ਤੇ ਉਮਰ ਦੇ ਵੱਡੇ ਅਸੀਂ ਹੋ ਸਕਦੇ ਹਾਂ। ਇੱਕ ਪੰਜਾਬੀ ਦੀ ਕਹਾਵਤ ਆ ਵੀ ਹਾਥੀ ਦੇ ਦੰਦ ਕਹਿੰਦੇ ਖਾਣ ਵਾਲੇ ਹੋਰ ਹੁੰਦੇ ਆ, ਦਿਖਾਉਣ ਵਾਸਤੇ ਹੋਰ ਹੁੰਦੇ ਆ। ਇਹੀ ਗੱਲ bhagwant mann ਦੀਆਂ ਗੱਲਾਂ ਕਹਿਣ ਨੂੰ ਹੋਰ ਆ, ਸਾਰੇ ਸਿਆਸੀ ਪਾਰਟੀਆਂ ਦਾ ਇਹੋ ਹਾਲ ਹੈ, ਲੋਕਾਂ ਨੂੰ ਕਹਿਣ ਵਾਸਤੇ ਹੋਰ ਹੈ, ਤੇ ਜਦੋਂ ਰਾਜਗੱਦੀ ਤੇ ਪਹੁੰਚ ਜਾਣਾ ਉਦੋਂ ਪਹੁੰਚਣਾ ਲੋਕਾਂ ਦੇ ਉਲਟ ਪਹੁੰਚਣਾ, ਕਾਰਪੋਰੇਟ ਘਰਾਣੇ ਦੇ ਪੱਖ 'ਚ ਨੀਤੀਆਂ ਬਣਾਉਣੀਆਂ। ਉਸੇ ਨੀਤੀ ਤੇ bhagwant mann ਚੱਲ ਰਿਹਾ, ਕੋਈ ਫਰਕ ਨਹੀਂ। ਭੋਰਾ ਬਦਲਾ, ਕਿਹੜੀ ਗੱਲ 'ਚ ਬਦਲਾ, ਇੱਕ ਇੱਕ ਗੱਲ 'ਚ ਦਿਖਾ ਦੇਣ ਕਿਹੜਾ ਵਰਗ ਸੁਖੀ। ਅੱਜ ਸਾਰੇ ਵਰਗ ਸੜਕਾਂ ਤੇ ਆ।
ਅੱਛਾ, ਲੋਕਾਂ ਦਾ ਇਹ ਵੀ ਮਾਨ ਸਾਹਿਬ ਹੁੰਦਾਗਾ ਵੀ ਯਾਰ ਤੁਸੀਂ ਐਮਐਲਏ ਐਮਪੀ ਦਾ ਘਰ ਕਿਉਂ ਨਹੀਂ ਘੇਰਦੇ, ਲੋਕਾਂ ਨੂੰ ਸਮੱਸਿਆ ਆਉਂਦੀ, ਜਿਵੇਂ ਆਹ ਮੇਨ ਰੋਡ ਹੈ, ਲੋਕ ਕਹਿੰਦੇ ਐ ਵੀ ਯਾਰ ਬਠਿੰਡੇ ਤੋਂ ਅਸੀਂ ਜਿਵੇਂ ਡੱਬਵਾਲੀ ਜਾਣਾ ਕਿੰਨੀ ਮੁਸ਼ਕਲ ਹੈ, ਲੋਕਾਂ ਨੂੰ ਤੰਗੀ ਆਉਂਦੀ ਹੈ, ਇਸ ਗੱਲ ਦਾ ਕੀ ਜਵਾਬ ਹੈ?
ਪਹਿਲੀ ਗੱਲ ਤਾਂ ਇਹੀ ਹੈ ਵੀ ਜਿਹੜੇ ਆ ਬੈਠੇ ਆ ਦੁਖੀ ਲੋਕ, ਇਹ ਲੋਕ ਨਹੀਂ, ਇਹ ਵੀ ਲੋਕ ਹਨ, ਇਹਨਾਂ ਦੀ ਲੋਕਾਂ ਦੀ ਸਮੱਸਿਆਵਾਂ ਸੁਣੇ ਕੋਈ। ਜੇ ਹੁਣ ਆਹ ਸੜਕ ਸਾਨੂੰ ਇੰਨਾ ਕੁ ਟੋਟਾ ਘੇਰਨਾ ਪਿਆ, ਸਾਡੀ ਮਜਬੂਰੀ ਹੈ। ਆਹ ਅਸੀਂ ਤਾਂ ਪਾਰਕ 'ਚ ਬਹਿੰਦੇ ਹੁੰਦੇ ਸੀ, ਆਹ ਚੱਕ ਕੇ ਜਾਣ ਬੁੱਝ ਕੇ ਉਹਦੇ 'ਚ ਊਂ ਅਸੀਂ ਦਰਖਤ ਲਾਉਣ ਦੇ ਹਾਮੀ ਨਹੀਂ, ਇਹਨੂੰ ਕਿਸੇ ਤਰੀਕੇ ਨਾਲ ਲਾ ਲੈਂਦੇ ਕਿਹੜੇ ਨਾਲ, ਅਸੀਂ ਇਹਦੇ 'ਚ ਬਹਿ ਜਾਂਦੇ। ਇਹ ਤਾਂ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਨਲਾਇਕੀ ਹੈ। ਲੋਕਾਂ ਨੇ ਆਪਦੀ ਜਿਹੜੀ ਗੱਲ ਕਹਿਣੀ ਹੈ ਉਹ ਕਿੱਥੇ ਬਹਿ ਬਹਿ ਕੇ ਕਹਿਣ। ਇਹ ਸਾਨੂੰ ਡੀਐਸਪੀ ਸਾਹਿਬ ਨੇ ਆਪ ਇੱਥੇ ਜਦੋਂ ਸਾਡੇ ਨਾਲ ਗੱਲ ਕਰੀ ਹੈ, ਐਗਰੀ ਹੋਇਆ ਵੀ ਠੀਕ ਹੈ ਭਾਈ, ਆਹ ਜਗ੍ਹਾ ਤੁਹਾਨੂੰ ਦਿੰਦੇ ਆ। ਅਸੀਂ ਸਰਕਾਰ ਦੇ ਦੁਆਰ ਬੈਠੇ ਆ ਇੱਥੇ, ਡੀਸੀ ਰਾਹੀਂ ਆਪਦੀ ਗੱਲ ਕਹਿਣੀ ਹੈ। ਇਸ ਕਰਕੇ ਜੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਵੀ ਹੈ, ਇਹਦੀ ਪਰੇਸ਼ਾਨੀ ਦੀ ਜ਼ਿੰਮੇਵਾਰ ਸਰਕਾਰ ਹੈ, ਪ੍ਰਸ਼ਾਸਨ ਹੈ ਇੱਥੋਂ ਦਾ, ਜਿਹੜਾ ਸਾਡੇ ਦੁਖੀ ਲੋਕਾਂ ਦੀ ਗੱਲ ਨਹੀਂ ਸੁਣਦਾ। ਤੇ ਜਿੱਥੋਂ ਤੱਕ ਇਹ ਸਵਾਲ ਹੈ, ਲੋਕਾਂ ਦਾ ਸਾਨੂੰ ਸਮਰਥਨ ਮਿਲਦਾ ਇੱਥੋਂ।
ਠੀਕ ਹੈ।
ਇੱਥੋਂ ਦੀ ਤੁਸੀਂ ਦੇਖੋਗੇ ਸਾਡੇ ਬੱਚੇ, ਸਾਡੇ ਨੌਜਵਾਨ ਬੱਸਾਂ ਰਾਹੀਂ ਨਾਅਰੇ ਮਾਰਦੇ ਸੀ, ਤੁਹਾਡੇ ਨਾਲ ਆ ਜਾਂਦੇ ਆ। ਲੋਕ ਤਾਂ ਸਾਨੂੰ ਸਮਰਥਨ ਦਿੰਦੇ ਆ, ਲੋਕਾਂ ਨੂੰ ਪਤਾ ਵੀ ਉਹ ਲੋਕਾਂ ਖਾਤਰ ਹੀ ਲੜਦੇ ਆ। ਕੁਛ ਬੰਦਿਆਂ ਦੀਆਂ ਇਹ ਸਵਾਲ ਨਾ ਵੀ ਲੋਕ ਪਰੇਸ਼ਾਨ ਹੁੰਦੇ ਆ। ਦੇਖੋ, ਇੱਕ ਗੱਲ ਸਾਫ਼ ਹੈ, ਪਰੇਸ਼ਾਨੀ ਤਾਂ ਆਉਂਦੀ ਹੈ ਜਦੋਂ ਕੋਈ ਐਜੀਟੇਸ਼ਨ ਲੜਦੇ ਆ ਆਪਾਂ। ਇਹ ਪਰੇਸ਼ਾਨੀ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਤੇ ਸਰਕਾਰ ਦੀ ਹੈ, ਉਧਰ ਗੁੱਸਾ ਜਾਣਾ ਚਾਹੀਦਾ ਲੋਕਾਂ ਨੂੰ।
ਹੁਣ ਤੁਸੀਂ 5 ਦਿਨਾਂ ਦਾ ਇੱਥੇ ਤੁਸੀਂ ਐਲਾਨ ਕੀਤਾ ਹੋਇਆ, ਅੱਗੇ ਕੀ ਹੈਗਾ ਐਲਾਨ ਜਾਂ ਸੰਘਰਸ਼ ਦਾ ਕੀ ਰੂਪ ਰੇਖਾ ਹੈਗੀ ਹੈ?
ਅੱਗੇ ਅਸੀਂ ਤੈਅ ਕਰ ਚੁੱਕੇ ਹਾਂ, ਪਹਿਲੇ ਸਾਡਾ ਐਲਾਨ ਕੀਤਾ ਹੋਇਆ, 10 ਤਰੀਕ ਨੂੰ ਅਸੀਂ ਜਾਣੀ ਕੱਲ੍ਹ ਨੂੰ ਵੱਡਾ ਐਲਾਨ ਕਰਾਂਗੇ। ਸਰਕਾਰ ਵਾਸਤੇ ਅਸੀਂ ਹਾਲਤ ਪੈਦਾ ਕਰਾਂਗੇ। ਜਿਹੜਾ bhagwant mann ਚਾਹੁੰਦਾ ਨਾ ਵੀ ਮੈਂ ਗੱਲਾਂ ਬਾਤਾਂ ਨਾਲ ਸਾਰ ਦੂੰ, ਗੱਲਾਂ ਬਾਤਾਂ ਨਾਲ ਨਹੀਂ ਸਰਦਾ, ਇੱਕ ਪਾਸਾ ਉਹਨੂੰ ਕਰਨਾ ਪਊ। ਉਹਦੇ ਵਾਸਤੇ ਹਾਲਤ ਪੈਦਾ ਕਰਾਂਗੇ, ਚਾਹੇ ਤਾਂ ਕੁੱਟ ਲਾ ਭਰਾ ਮੇਰੇ, ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨਾ ਪੈਂਦਾ, ਤੇ ਚਾਹੇ ਸਾਡੀਆਂ ਗੱਲਾਂ ਮੰਨ ਲਾ, ਮੰਨ ਕੇ ਲਾਗੂ ਕਰ ਲਾ। ਮੰਨ ਤਾਂ ਜਾਂਦਾ ਹੈ, ਲਾਗੂ ਨਹੀਂ ਕਰਦਾ ਥੱਲੇ। ਅਸੀਂ ਲਾਗੂ ਕਰਾਉਣੀਆਂ ਇਹਦੀ ਗੱਲ 'ਚ ਇੱਕ ਪਾਸਾ ਕਰਾਂਗੇ ਤੇ ਕੱਲ੍ਹ ਨੂੰ ਦੇਖੋਗੇ ਅਸੀਂ ਐਲਾਨ ਕਰਾਂਗੇ, ਚੰਡੀਗੜ੍ਹ ਚ ਲਾਵਾਂਗੇ ਮੋਰਚਾ ਜਾ ਕੇ।
ਅੱਛਾ, ਅਖੀਰ ਦੇ ਵਿੱਚ ਇਹ ਦੱਸੋ ਵੀ ਜਿਹੜਾ ਇਹ ਸਿਸਟਮ ਹੈਗਾ ਸੰਘਰਸ਼ ਦਾ, ਇਸ ਤਰ੍ਹਾਂ ਧਰਨਿਆਂ ਦਾ, ਮੁਜ਼ਾਹਰਿਆਂ ਦਾ, ਇਹ ਇਦਾਂ ਹੀ ਚੱਲਦਾ ਰਹੂ ਜਾਂ ਕਿਤੇ ਲੱਗਦਾ ਵੀ ਇਹਦੀ ਕਿਤੇ ਹੋਊਗਾ ਐਂਡ, ਵੀ ਯਾਰ ਕੋਈ ਲੋਕਾਂ ਨੂੰ ਵਧੀਆ ਰਾਜਾ ਮਿਲੂ, ਵਧੀਆ ਸਰਕਾਰ ਆਊ, ਕੋਈ ਇਸ ਤਰ੍ਹਾਂ ਦੀ ਸੁਭਾਵਨਾ? ਤੁਸੀਂ ਤਾਂ ਪੜ੍ਹਨ ਲਿਖਣ ਵਾਲੇ ਬੰਦੇ ਕੋ ਲੱਗਦਾ ਇਸ ਤਰ੍ਹਾਂ?
ਦੇਖੋ, ਬਾਬੇ ਨਾਨਕ ਨੇ, ਅਸੀਂ ਸਾਡੇ ਸਿੱਖ ਇਤਿਹਾਸ ਨੂੰ ਮੰਨਣ ਵਾਲੇ ਹਾਂ, ਬਾਬੇ ਨਾਨਕ ਨੇ ਕੀ ਸਾਨੂੰ ਨਾਅਰਾ ਦਿੱਤਾ ਹੋਇਆ? ਇੱਕ ਨਾਅਰਾ ਬਾਬੇ ਨਾਨਕ ਦਾ ਹੈਗਾ, ਆਪਣੇ ਹੱਥੀਂ ਆਪਣਾ ਆਪੇ ਕਾਸ ਵਾਰੀਐ। ਉਹ ਕਹਿੰਦਾ ਕਿਰਤ ਛਕੋ, ਨਾਮ ਜਪੋ, ਵੰਡ ਛਕੋ। ਉਹਦਾ ਸਿਧਾਂਤ ਹੈ। ਜਿੰਨਾ ਚਿਰ ਇੱਥੇ ਕਾਣੀ ਵੰਡ ਹੈ, ਬਾਬੇ ਨਾਨਕ ਦਾ ਸੱਦਾ ਦਿੱਤਾ, ਕਾਣੀ ਵੰਡ ਹੈ, ਇਹ ਸੰਘਰਸ਼ ਓਨਾ ਚਿਰ ਚੱਲਦੇ ਰਹਿਣਗੇ। ਉਦੋਂ ਬਾਅਦ ਦੀਆਂ ਲਹਿਰਾਂ ਚੱਲੀ ਗਈਆਂ। ਭਗਤ ਸਿੰਘ ਵੀ ਕਹਿ ਗਿਆ ਸੀ, ਜਿੰਨਾ ਚਿਰ ਇੱਥੋਂ ਮਨੁੱਖ ਤੋਂ ਮਨੁੱਖ ਦੀ ਲੁੱਟ ਨਹੀਂ ਖਤਮ ਹੁੰਦੀ, ਓਨਾ ਚਿਰ ਲੜਾਈ ਚੱਲਦੀ ਰਹੂ। ਇਹ ਉਹ ਲੜਾਈ ਹੈ। ਜਦੋਂ ਇੱਥੇ ਵਿਤਕਰੇ ਦਾ ਰਾਜ ਸਮਾਪਤ ਹੋ ਗਿਆ, ਧਰਨੇ ਮੁਜ਼ਾਹਰੇ ਖਤਮ ਹੋ ਜਾਣਗੇ। ਕਿਉਂ ਲਾਉਣਗੇ ਲੋਕ ਧਰਨੇ? ਹੁਣ ਇੱਥੇ ਕਾਣੀ ਵੰਡ ਹੈ, ਜਾਣੀ 70-80% ਪੂੰਜੀ ਤੇ ਜਾਂ ਸਾਰੇ ਸਾਧਨਾਂ ਤੇ 5-4% ਲੋਕਾਂ ਦਾ ਕਬਜ਼ਾ ਹੈ। ਐਡਾ ਵੱਡਾ ਜਾਣੀ ਇੱਥੇ ਕਾਣੀ ਵੰਡ ਹੈ। ਜੇ ਸਭ ਕੋਲੇ ਸਾਧਨ ਸੰਦ ਸਭ ਕੁਝ ਹੋਵੇ, ਫਿਰ ਕੌਣ ਲੜੇ ਕੋਈ? ਤੇ ਖਾਸ ਕਰਕੇ ਕਿਸਾਨੀ ਤਾਂ ਯਾਰ ਕੰਮ ਕਰਨਾ ਚਾਹੁੰਦੀ ਆਪਦੇ ਖੇਤਾਂ 'ਚ, ਇਹਨਾਂ ਨੂੰ ਸੜਕਾਂ ਤੇ ਲਿਆਉਣ ਵਾਲਾ ਕੌਣ ਹੈ? ਇੱਥੋਂ ਦਾ ਪ੍ਰਬੰਧ ਹੈ। ਸਾਡੀ ਖੇਤੀ ਉਜਾੜਤੀ। ਸਾਡੇ ਕੋਲ ਤਾਂ ਸਿਰ ਖੁਰਕਣ ਨੂੰ ਵਿਹਲ ਨਹੀਂ ਹੁੰਦੀ ਸੀ।
ਖੇਤਾਂ 'ਚ ਕੰਮ ਕਰਦੇ ਸੀ, ਹੱਥੀਂ ਕਰਦੇ ਸੀ, ਸਾਡੇ ਬਾਲ ਬੱਚੇ ਤੋਂ ਲੈ ਕੇ ਸਾਰਾ ਪਰਿਵਾਰ ਲੱਗਦਾ ਸੀ। ਇਸ ਕਰਕੇ ਜਿੰਨਾ ਚਿਰ ਇਹ ਕਾਣੀ ਵੰਡ ਦਾ ਰਾਜ ਹੈਗਾ ਨਾ, ਓਨਾ ਚਿਰ ਇਹ ਸੰਘਰਸ਼ ਚੱਲਦੇ ਰਹਿਣਗੇ। ਉਹ ਅੰਤ ਨਹੀਂ ਚੱਲਦਾ ਹੁੰਦਾ, ਅੰਤ ਨੂੰ ਇਹ ਕਾਣੀ ਵੰਡ ਖਤਮ ਹੋਊ।
ਧੰਨਵਾਦ ਜੀ।
ਮਿਹਰਬਾਨੀ।
ਅਸੀਂ ਗੱਲਬਾਤ ਕਰ ਰਹੇ ਸੀ ਖੇਤੀ ਮਸਲਿਆਂ ਤੇ ਸ਼ਿੰਗਾਰਾ ਸਿੰਘ ਮਾਨ ਜੀ ਨਾਲ, ਜੋ ਬੀਕੇਯੂ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਨੇ, ਤੇ ਲਗਾਤਾਰ ਤੁਸੀਂ ਬਣੇ ਰਹੋ punjabi lok channel ਦੇ ਨਾਲ। ਧੰਨਵਾਦ।